ਸੰਸਦ ਮੈਂਬਰ Amritpal Singh ਦੇ ਭਰਾ ਹਰਪ੍ਰੀਤ ਸਿੰਘ ਹੈਪੀ ਅਤੇ ਉਸ ਦੇ ਸਾਥੀ ਲਵਪ੍ਰੀਤ ਨੂੰ ਜਲੰਧਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਪੁਲਿਸ ਨੇ ਹਰਪ੍ਰੀਤ ਸਿੰਘ ਹੈਪੀ ਦਾ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਵਰਣਨਯੋਗ ਹੈ ਕਿ ਹਾਲ ਹੀ ਵਿੱਚ ਪੁਲਿਸ ਨੇ ਸੰਸਦ ਮੈਂਬਰ Amritpal Singh ਦੇ ਭਰਾ ਹਰਪ੍ਰੀਤ ਸਿੰਘ ਹੈਪੀ ਅਤੇ ਉਸ ਦੇ ਸਾਥੀ ਨੂੰ ਚਾਰ ਗ੍ਰਾਮ ਆਈਸ ਹੈਰੋਇਨ ਸਮੇਤ ਗ੍ਰਿਫਤਾਰ ਕੀਤਾ ਸੀ। ਉਸ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਤੇ ਪੁਲਿਸ ਨੇ ਉਸ ਦਾ ਦੋ ਦਿਨਾਂ ਦਾ ਰਿਮਾਂਡ ਹਾਸਲ ਕਰ ਦਿੱਤਾ। ਇੱਥੇ ਜ਼ਿਕਰਯੋਗ ਹੈ ਕਿ ਹਰਪ੍ਰੀਤ ਸਿੰਘ ਦੇ ਵਕੀਲ ਨੇ ਕਿਹਾ ਹੈ ਕਿ ਇਸ ਕੇਸ ਨੂੰ ਪੁਲਿਸ ਨੇ ਜਾਲੀ ਬਣਾਇਆ ਹੈ। ਪਰਿਵਾਰ ਨਾਲ ਗੱਲਬਾਤ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਹਰਪ੍ਰੀਤ ਨੂੰ ਫਿਲੌਰ ਤੋਂ ਗ੍ਰਿਫਤਾਰ ਨਹੀਂ ਕੀਤਾ ਗਿਆ ਹੈ। ਰਿਪੋਰਟ ਸਕਾਰਾਤਮਕ ਆਉਣ ਤੇ ਵਕੀਲ ਨੇ ਕਿਹਾ ਹੈ ਕਿ ਹਰਪ੍ਰੀਤ ਜਿਮ ਜਾਂਦਾ ਹੈ, ਇਸ ਲਈ ਉਹ ਸਟੀਰੋਇਡ ਲੈਂਦਾ ਹੈ, ਜਿਸ ਕਾਰਨ ਉਸ ਦੀ ਰਿਪੋਰਟ ਪੋਜ਼ਿਟਿਵ ਆਈ ਹੈ। ਇਸ ਕਾਰਨ ਹਰਪ੍ਰੀਤ ਦਾ ਡੋਪ ਟੈਸਟ ਵੀ ਪੋਜ਼ਿਟਿਵ ਆਇਆ ਹੈ।
ਪਹਿਲੇ ਦਿਨ ਤੋਂ ਅਸੀਂ ਫੋਲੋ ਕਰ ਰਹੇ ਹਾਂ ਇਸ ਕੇਸ ਨੂੰ, ਠੀਕ ਹੈ ਜੀ। ਫਿਲੌਰ ਜਿਹੜਾ ਜੁਡੀਸ਼ੀਅਲ ਮੈਜਿਸਟਰੇਟ ਸਾਹਿਬ ਦੇ ਰਿਮਾਂਡ ਨਹੀਂ ਸੀ ਮਿਲਿਆ ਇਹਨਾਂ ਨੂੰ, ਇਹਨਾਂ ਨੇ ਫਿਰ ਬਾਅਦ ਚ ਰਿਵੀਜ਼ਨ ਕੀਤੀ ਇੱਥੇ। ਹੁਣ ਅਸੀਂ ਆਰਗੂ ਕਰਕੇ ਆਏ ਜੀ। ਇਹਦੇ ਚ ਬੰਦੇ ਵੀ ਸਾਰੇ ਇੱਥੇ ਪੇਸ਼ ਲਿਆਏ, ਪ੍ਰੋਡਕਸ਼ਨ ਵਨ ਤੇ ਲਿਆਏ ਸੀ ਕਰਦੇ। ਇੱਕ ਬਹੁਤ ਬੋਗਸ ਫੈਕਟਸ ਦੇ ਨਾਲ ਇੱਕ ਝੂਠਾ ਕੇਸ ਇਹਨਾਂ ਤੇ ਪਾਇਆ ਗਿਆ, ਸਿਰਫ ਇਸ ਕਰਕੇ ਕਿ ਭਾਈ Amritpal Singh ਇਹਨਾਂ ਦੇ ਬ੍ਰਦਰ ਨੇ ਤੇ ਇਹਨਾਂ ਨੂੰ ਮਤਲਬ ਡਿਫੇਮ ਕਰਨਾ ਚਾਹੁੰਦੇ ਪੂਰੀ ਫੈਮਿਲੀ।
ਸਰ, ਰਿਮਾਂਡ ਕਿੰਨਾ ਮਿਲਿਆ?
ਸਰ, ਰਿਮਾਂਡ ਦਾ ਆਰਡਰ ਰੱਖਿਆ ਹੋਇਆ ਜੀ।
ਅਜੇ ਆਰਡਰ ਰਿਜ਼ਰਵ ਰੱਖਿਆ ਕੋਰਟ ਨੇ। ਆਰਗੂਮੈਂਟ ਹੋ ਗਿਆ।
ਆਰਗੂਮੈਂਟਸ ਹੋ ਗਏ ਜੀ, ਆਰਡਰ ਰਿਜ਼ਰਵ ਆ, ਆਰਡਰ ਥੋੜੀ ਦੇਰ ਤੱਕ ਪਤਾ ਲੱਗ ਜਾਊਗਾ।
ਸਰ, ਕੋਈ ਬੇਲ ਦਾ ਵੀ, ਬੇਲ ਵਗੈਰਾ ਵੀ ਲਗਾਈ ਗਈ ਫੈਮਿਲੀ ਵੱਲੋਂ ਕੋਈ?
ਜੀ ਸਰ, ਹਰਪ੍ਰੀਤ ਦੀ ਬੇਲ ਫਾਈਲ ਹੈ ਜੀ।
ਲਗਾਈ ਗਈ? ਹਾਂ ਹਾਂ ਕੀ ਲੱਗਦਾ ਰਿਜ਼ਲਟ ਕੀ ਹੋਣਗੇ?
ਹਾਂਜੀ।
ਮੌਕੇ ਤੋਂ ਕਿਹੜੇ ਬਰਾਮਦੀ ਵੀ ਸਮਾਨ ਹੋਇਆ, ਕਿਤਨੇ ਨਸ਼ਾ ਆਈਸ ਦਿੱਤੀ ਸੀ, ਉਹਦੇ ਮੌਕੇ ਤੋਂ ਗ੍ਰਿਫਤਾਰ ਕਿਹੜਾ ਪੁਲਿਸ ਵੱਲੋਂ ਰੇਡ ਕਰਕੇ ਕੀਤਾ ਗਿਆ?
ਭਾਜੀ ਸੁਖਦੇਵ ਸਰ।
ਜੀ ਮੇਰੀ
ਸਰ, ਕੈਮਰੇ ਦੇਖੋ ਯਾਰ।
ਜੀ ਜੀ
ਹਾਂਜੀ ਹਾਂਜੀ। ਜਿਹੜਾ ਮੌਕੇ ਤੋਂ ਇਹਨਾਂ ਕੋਲ ਸਮਾਨ ਬਰਾਮਦ ਹੋਇਆ, ਮੌ- ਪਹਿਲਾ ਗੱਲ ਤਾਂ ਮੌਕੇ ਤੋਂ ਇਹਨਾਂ ਨੂੰ ਚੱਕਿਆ ਨਹੀਂ ਜਿੱਥੇ ਦੀ ਅਕਰੈਂਸ ਬਣਾਈ ਇਹਨਾਂ ਨੇ ਫਿਲੌਰ ਦੀ ਅਕਰੈਂਸ ਬਣਾਈ, ਫਿਲੌਰੋਂ ਚੱਕਿਆ ਹੀ ਨਹੀਂ।
ਜੀ।
ਜੋ ਮੇਰੀ ਇਹਨਾਂ ਨੇ ਫੈਮਿਲੀ ਨਾਲ ਗੱਲਬਾਤ ਹੋਈ ਆ, ਜੋ ਬੰ- ਦੋਨਾਂ ਮੁਲਜ਼ਮਾਂ ਨਾਲ ਗੱਲਬਾਤ ਹੋਈ ਆ, ਉਹਦੇ ਅਕੋਰਡਿੰਗਲੀ ਇਹਨਾਂ ਨੂੰ ਚੱਕਿਆ ਹੀ ਉਧਰਲੀ ਸਾਈਡ ਤੋਂ ਆ। ਇਹਨਾਂ ਨੂੰ ਫੋਲੋ ਕਰਦੀ ਆ ਰਹੀ ਸੀ ਗੱਡੀ ਕੋਈ, ਜੋ ਇਹਨਾਂ ਨੇ ਮੈਨੂੰ ਦੱਸਿਆ, ਫੋਲੋ ਕਰਦੀ ਗੱਡੀ ਆ ਰਹੀ ਸੀ ਤੇ ਇਹਨਾਂ ਨੇ ਇਹਨਾਂ ਨੂੰ ਅਹ, ਆਪਣਾ ਇਸ ਕੇਸ 'ਚ
ਨਹੀਂ, ਲਾਡੋਵਾਲ ਟੋਲ ਪਲਾਜ਼ਾ ਤੋਂ ਪਰਲੀ ਸਾਈਡ ਤੋਂ ਗ੍ਰਿਫਤਾਰ ਕੀਤਾ?
ਨਹੀਂ ਨਹੀਂ, ਲਾਡੋਵਾਲ ਟੋਲ ਪਲਾਜ਼ਾ ਕੱਟ ਕੇ ਅੱਗੇ ਫਿਲੌਰ ਤੇ ਗੁਰਾਇਆਂ ਦੇ ਵਿੱਚ, ਜਿੱਥੇ ਇਹ ਕਹਿ ਰਹੇ ਜੀ ਕਿ ਪੱਧਰੇ ਸੜਕ ਤੇ ਇਹ ਨਸ਼ਾ ਕਰ ਰਹੇ ਨਸ਼ਾ ਕਰਨਾ ਜਿਹਨੇ ਪੱਧਰੇ ਸੜਕ ਤੇ ਥੋੜੀ ਕਰੂਗਾ, ਸਮਝਣ ਵਾਲੀ ਗੱਲ।
ਗੱਡੀ ਦੇ ਵਿੱਚ।
ਮੈਡਮ, ਹੱਥ ਨੀਚੇ ਕਰ ਲਓ, ਮੋਬਾਈਲ ਥੋੜਾ ਜਿਹਾ।
ਸਰ, ਇਹ ਵੀ
ਉਹ ਰਿਪੋਰਟਸ ਪੋਜ਼ਿਟਿਵ, ਉਹਦਾ ਵੀ ਮੈਂ ਜਵਾਬ ਦਿੰਦਾ। ਉਹਦੇ 'ਚ ਇਹ ਆ, ਜਿਹੜਾ ਹਰਪ੍ਰੀਤ ਸਿੰਘ ਆ, ਇਹ ਜਿਮ
ਮੈਂ ਕਿੱਦਾਂ ਕਰ ਲਾਂ
ਹੈ ਨਹੀਂ ਨਾ ਤੁਹਾਡੇ ਕੋਲ
ਜਿਮ ਜਾਂਦਾ, ਉਹਦੇ 'ਚ ਥੋੜੇ ਬਹੁਤੇ ਸਟੀਰੋਇਡਸ ਲੈਂਦਾ ਤੇ ਸਟੀਰੋਇਡ ਜਦੋਂ ਬੰਦਾ ਲੈਂਦਾ, ਉਹਦੇ 'ਚ ਡੋਪ ਟੈਸਟ ਦੇ ਵਿੱਚ ਪੋਜ਼ਿਟਿਵ ਆਣਾ ਹੀ ਆਣਾ।
ਕਿਹੜਾ ਕੈਮੀਕਲ ਮਿਲਿਆ ਸਰ ਉਹਦੇ ਵਿੱਚ?
ਕੈਮੀਕਲ ਰਿਪੋਰਟ ਨਹੀਂ ਜੀ ਹਜੇ ਆਈ। ਦੂਸਰੀ ਗੱਲ, ਜਿਹੜਾ ਆਪਣਾ ਲਵ ਅਹ, ਕੀ ਨਾਮ, ਲਵਪ੍ਰੀਤ ਸਿੰਘ ਆ, ਲਵਪ੍ਰੀਤ ਸਿੰਘ ਦਾ ਵੀ ਇਹੀ ਹੈ, ਉਹ ਵੀ ਸਟੀਰੋਇਡਸ ਵਗੈਰਾ ਲੈਂਦਾ, ਦੋਨੋਂ ਹੀ ਸਟੀਰੋਇਡ ਲੈਂਦੇ ਆ, ਉਹਦੇ ਨਾਲ ਡੋਪ ਟੈਸਟ ਪੋਜ਼ਿਟਿਵ ਆ ਹੀ ਜਾਂਦਾ।
ਯਾਰ, ਮੂੰਹ ਚ ਵਾੜਿਆ ਹੋਇਆ।
ਕੀ ਇਹ ਕਿਹੜੇ ਮੌਕੇ ਤੇ ਪੁਲਿਸ ਕਹਿ ਰਹੀ ਹੈ ਬਰਾਮਦੀ ਹੋਈ ਹੈ ਜੋ ਨਸ਼ੇ ਦੇ ਪੀਂਦੇ ਦੇ ਵਿੱਚ, ਉਹਦੇ ਵਿੱਚ ਜੋ ਸਾਰਾ ਕੁਝ ਪੁਲਿਸ ਦਾ।
ਦੇਖੋ, ਪਹਿਲਾਂ ਤਾਂ ਮੌਕੇ ਤੇ ਜਿਹੜੀ ਇਹ ਕਹਿੰਦੇ ਆ ਕਿ ਆਈਸ ਡਰੱਗ ਹੋਈ ਆ, ਇਹਨਾਂ ਨੇ ਐਫ ਆਈ ਆਰ ਦੇ ਵਿੱਚ ਲਿਖਿਆ ਪਾਊਡਰ, ਇੰਟੌਕਸੀਕੈਂਟ ਪਾਊਡਰ ਇੰਟੌਕਸੀਕੈਂਟ ਪਾਊਡਰ ਲਿਖਿਆ ਇਹਨਾਂ ਨੇ।
ਜੀ।
ਮੀਨਵਾਈਲ ਐਸਐਸਪੀ ਸਾਹਿਬ ਕਾਨਫਰੰਸ ਲਾ ਰਹੇ ਆ ਕਿ ਆਈਸ ਡਰੱਗ ਮਿਲਿਆ। ਉਹ ਸਾਲਟ ਦਾ ਰਿਪੋਰਟ ਤਾਂ ਆਈ ਨਹੀਂ, ਇਹਨਾਂ ਨੂੰ ਕਿੱਦਾਂ ਪਤਾ ਆਈਸ ਮਿਲਿਆ?
ਜੀ
ਉਸ ਤੋਂ ਬਾਅਦ ਇਹਨਾਂ ਨੇ ਜੀ ਰਿਮਾਂਡ ਦੇ ਵਿੱਚ ਵੀ ਆਈਸੀ ਆਈਸ ਲਿਖਿਆ, ਐਫ ਆਈ ਆਰ ਤੇ ਇਹਨਾਂ ਦਾ ਰਿਮਾਂਡ ਪੇਪਰ ਦੋਨੋਂ ਕੰਟਰਾਡਿਕਟ ਹੋ ਰਹੇ ਆ।
ਇੱਕ Paytm ਰਾਹੀਂ ਪੇਟੀਐਮ ਰਾਹੀਂ ਪੈਸੇ ਵੀ ਦਿੱਤੇ ਹੈਗੇ ਆ।
ਪੇਟੀਐਮ ਦੇ ਵਿੱਚ ਵੀ ਕਿਹੜੀ ਆਨਲਾਈਨ ਟ੍ਰਾਂਜੈਕਸ਼ਨਾਂ ਕਿਹੜੀਆਂ ਕੀਤੀਆਂ ਗਈਆਂ ਹੈ?
ਪੇਟੀਐਮ ਦੀ ਜਿਹੜੀ ਹੈਗੀ ਟ੍ਰਾਂਜੈਕਸ਼ਨ, ਪੇਟੀਐਮ ਦੀ ਟ੍ਰਾਂਜੈਕਸ਼ਨ ਇਹਨਾਂ ਨੇ ਹਜੇ ਤੱਕ ਅੱਜ ਵੀ ਕੋਰਟ 'ਚ ਪੇਸ਼ ਨਹੀਂ ਕੀਤੀ। ਜਿਹੜੀ ਸਕਰੀਨਸ਼ਾਟ ਇਹਨਾਂ ਨੇ ਲੈਣਾ ਸੀ, ਉਹ ਅੱਜ ਵੀ ਪੇਸ਼ ਨਹੀਂ ਕੀਤਾ।
ਲੁਧਿਆਣੇ ਦਾ ਕਿਹੜਾ ਫੜਿਆ ਗਿਆ ਹੈਗਾ ਵਾ, ਕਿਹੜਾ ਦੱਸਿਆ ਜਾ ਰਿਹਾ ਉਸਨੇ, ਉਹ ਸੰਦੀਪ ਅਰੋੜਾ,
ਸੰਦੀਪ ਅਰੋੜਾ, ਉਹਦਾ ਕੀ ਕਨੈਕਸ਼ਨ ਆ?
ਸੰਦੀਪ ਅਰੋੜਾ ਫੜਿਆ ਗਿਆ।
ਉਹਦਾ ਕੀ ਰੋਲ ਹੈ?
ਤਸਕਰ ਨਾਲ ਫੜਿਆ।
ਦੇਖੋ, ਵੈਸੇ ਤਾਂ ਇਹ ਸਿਰਫ ਇੱਕ ਬੋਗਸ ਕੇਸ ਆ, ਇੱਕ ਝੂਠਾ ਕੇਸ ਬਣਾਇਆ ਗਿਆ ਦੋਨਾਂ ਮੁਲਜ਼ਮਾਂ ਮੁਲਜ਼ਮਾਂ ਦੇ ਖਿਲਾਫ, ਕਿਉਂਕਿ ਅੰਮ੍ਰਿਤਪਾਲ ਜੀ ਦਾ ਨਾਮ ਇਹਨਾਂ ਦੇ ਨਾਲ ਜੁੜਦਾ।
ਜੀ।
ਮੋਰ ਓਵਰ ਇਹਦੇ ਵਿੱਚ ਜਿਹੜਾ ਤੁਸੀਂ ਕਹਿੰਦੇ ਆ ਕਿ ਆਪਣਾ ਸੰਦੀਪ ਅਰੋੜਾ ਫੜਿਆ, ਉਸ ਤੋਂ ਬਾਅਦ ਇਹਨਾਂ ਨੇ ਸਾਡੇ ਬਿਆਨਾਂ ਤੇ ਹੀ ਫੜਿਆ ਗਿਆ ਉਹ।
ਜੀ।
ਕੰਜ਼ੰਪਸ਼ਨ 'ਚ ਸਾਨੂੰ ਫੜਿਆ, ਨਾ ਕਿ ਸਾਨੂੰ ਉਨੱਤੀ 'ਚ।
ਕੀ ਉਹ ਸਪਲਾਈ ਕੀਤੀ ਸੀ ਉਸਨੇ, ਉਸ ਅ, ਅਮ- ਜੋ ਹੈ ਸਪਲਾਈ ਕੀਤੀ ਸੀ ਸੰਦੀਪ ਅਰੋੜੇ ਨੇ?
ਸਾ- ਦੇਖੋ ਜੀ, ਜੇ ਸਪਲਾਈ ਅਸੀਂ ਕਰਦੇ ਹੁੰਦੇ ਜਾਂ ਉਹਨੇ ਸਾਨੂੰ ਕੀਤੀ ਹੁੰਦੀ ਤਾਂ ਸਾਡੇ ਕੋਲੋਂ ਪੈਸੇ ਮਿਲਦੇ ਜਾਂ ਕੁਝ ਹੋਰ ਮਿਲਦਾ।
ਜੀ।
ਇਹਨਾਂ ਨੇ ਸਿਰਫ ਚਾਰ ਗ੍ਰਾਮ ਪਾ ਕੇ ਸਾਡੇ ਤੇ ਸਾਨੂੰ ਸਿਰਫ ਡਿਫੇਮ ਕੀਤਾ, ਹੋਰ ਕੁਝ ਨਹੀਂ ਹੈ ਇਸ ਕੇਸ 'ਚ। ਇਹ ਟੋਟਲੀ ਬੋਗਸ ਕੇਸ ਹੈ।
ਜੀ।
ਜਦੋਂ ਅੱਗੇ ਟ੍ਰਾਇਲ ਟ੍ਰਾਇਲ ਚੱਲਣਾ, ਇੱਕ ਮਿੰਟ ਮੈਂ ਗੱਲ ਪੂਰੀ ਕਰਦਾ।
ਅੱਛਾ, ਆਖਰੀ ਆਖਰੀ ਆਖਰੀ
ਜਦੋਂ ਟ੍ਰਾਇਲ ਚੱਲਣਾ, ਉਹਦੇ ਵਿੱਚ ਸਾਰਾ ਕੁਝ ਕਲੀਅਰ ਹੋ ਜਾਣਾ ਕਿ it's a bogus case, nothing else.
ਵਕੀਲ ਸਾਹਿਬ, ਆਖਰੀ ਸਵਾਲ ਹੈਗਾ ਕਿ ਰਿਮਾਂਡ ਕਿੰਨਾ ਮੰਗਿਆ ਹੈਗਾ ਤੇ ਜੱਜ ਸਾਹਿਬ ਦੇ ਆਰਡਰ ਕੀ ਹੈਗੇ ਨੇ?
ਜੀ ਜੀ ਦੇਖੋ ਜੀ, ਰਿਮਾਂਡ ਇਹਨਾਂ ਨੇ ਮੰਗਿਆ ਸੀਗਾ ਦਸ ਦਿਨ ਦਾ।
ਅੱਛਾ ਜੀ।
ਜੱਜ ਸਾਹਿਬ ਦੇ ਆਰਡਰ ਜੋ ਹੈਗੇ ਉਹ ਆ ਜਾਣਗੇ ਥੋੜੀ ਦੇਰ।
ਤੁਹਾਡੇ ਹਿਸਾਬ ਨਾਲ ਕਿੰਨੇ ਦਿਨ ਦਾ ਕਿਹੜਾ ਰਿਮਾਂਡ ਹੈ ਕੋਰਟ ਵੱਲੋਂ ਦਿੱਤਾ ਜਾਏਗਾ ਜਾਂ ਨਹੀਂ ਜੀ?
ਦੇਖੋ, ਕੋਰਟ ਦਾ ਆਰਡਰ ਆ, ਜੋ ਕੋਰਟ ਕਰੇਗੀ ਉਹ ਮਨਜ਼ੂਰ ਕਰਨਾ ਪਏਗਾ, ਪਰ ਕੋਰਟ ਨੇ ਹਜੇ ਤੱਕ ਕੋਈ ਆਰਡਰ ਨਹੀਂ ਦਿੱਤਾ ਹੈਗਾ ਜੀ।
ਜੀ।
ਜੋ ਆਰਡਰ ਦੇਣਗੇ ਉਹ ਸਾਰਾ ਸਾਹਮਣੇ ਆਈ ਜਾਣਾ।
ਠੀਕ।
ਹਾਂਜੀ।